ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਅੱਗੇ ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਵਜੇ। ਯਾਰ ਗਲਤ ਟਾਈਮ ਹੈ ਯਾਰ ਆਪਣਾ। ਮੈਂ ਰੋਜ਼ ਸੋਚ ਕੇ ਸੌਂਦਾ ਵੀ ਮੈਂ ਸੱਤ ਵਜੇ ਉੱਠੂਗਾ ਸੁਬਾਹ, ਹਨਾ, ਤੇ ਪਰ ਸੌਂਦਾ ਮੈਂ ਰੋਜ਼ ਸੋਚ ਕੇ ਤਿੰਨ ਵਜੇ, ਰਾਤ ਨੂੰ ਵੀ ਸੱਤ ਵਜੇ ਉੱਠੂ। ਹੁਣ ਤਿੰਨ ਵਜੇ ਸੌਂ ਕੇ ਸੱਤ ਵਜੇ ਤਾਂ ਉੱਠੇ ਨਹੀਂ ਜਾਂਦਾ, ਤੁਹਾਨੂੰ ਵੀ ਪਤਾ ਹੈ ਹਨਾ। ਤਾਂ ਕਰਕੇ ਬਾਈ ਗਲਤ ਹੈ ਗੱਲ ਆਪਣੀ, ਹਨਾ ਯਾਰ, ਟਾਈਮ ਨਾਲ ਉੱਠਿਆ ਕਰੀਏ। ਹੁਣ ਫੇਰ ਧੁੱਪਾਂ ਚੜ੍ਹਨਾ ਪਈਆਂ, ਹੁਣ ਫੇਰ ਬੱਚੇ ਬਾਹਰ ਕੱਢਾਂਗੇ ਆਪਾਂ। ਚਲੋ ਫਿਰ ਹੁਣ ਇਹੋ ਜਿਹੀ ਧੁੱਪ 'ਚ ਇੱਕ ਕੰਮ ਤਾਂ ਹੋ ਸਕਦਾ ਹੁੰਦਾ, ਇਹੋ ਜਿਹੀ ਧੁੱਪ 'ਚ ਰੰਗ ਲੱਗ ਸਕਦਾ ਹੁੰਦਾ ਬੜਾ ਵਧੀਆ। ਚਲੋ ਕਿਹੜਾ ਖੇਤ ਚਾਹ ਚੂਹ ਫੜਾਉਣੀ ਆ, ਫਿਰ ਆਪਾਂ ਰੰਗ ਰੁੰਗ ਲਾ ਦਿੰਦੇ ਜਿਹੜੇ ਕਬੂਤਰਾਂ 'ਚ ਰਹਿੰਦਾ ਬੱਚਿਆਂ ਦੇ, ਸਭ ਨੂੰ ਭਰ ਦਿੰਦੇ ਰੰਗ ਨਾਲ ਆਪਾਂ। ਹਾਂ, ਤੁਸੀਂ ਗੱਡੇ ਗੱਡੇ ਕੋ ਗਏ ਓਏ? ਹੂੰ, ਵਾਹ ਬਈ, ਹੋਏ ਪਏ ਬਹਾਉਣ ਵਾਲੇ ਹੋ ਤੁਸੀਂ ਵੀ। ਆਪਣਾ ਕਬੂਤਰ ਹੀ ਵਾਪਸ ਆ ਗਿਆ ਬਈ, ਗੁਲਾਬੀ ਕਾਂ ਵਾਲਾ, ਜਿਹੜੇ ਨੂੰ ਰਾਤ ਨੂੰ ਉਡਾਇਆ ਸੀ ਉਹ ਵਾਪਸ ਆ ਗਿਆ। ਪਰ ਜਿਹੜੀ ਆਪਣੀ ਲਾਲ ਦੁਲਾਰੀ ਆਂਖੋਂ ਕੀ ਤਾਰੀ ਕਾਲੀ ਹੈ ਨਾ, ਉਹ ਨਹੀਂ ਪਤਾ ਕਿੱਧਰ ਗਈ। ਤਾਂ ਆਇਆ ਬੇਟਾ ਝੋਟਾ ਤਾਂ ਬੈਠਾ, ਇਹ ਤਾਂ ਕਹਿੰਦਾ ਚੱਕਰ ਹੀ ਕੋਈ ਨਹੀਂ ਮਾਲਕਾ, ਮੈਂ ਤਾਂ ਕਹਿੰਦਾ ਤੇਰੇ ਨਾਲ ਆ ਜਦੋਂ ਮਰਜੀ। ਤੇ ਠੀਕ ਆ ਬਈ ਹਨਾ, ਬਸ ਕੀ ਕਰ ਸਕਦੇ ਆ। ਓਏ ਬਹਿ ਜਾ, ਬਹਿ ਜਾ, ਬਹਿ ਜਾ, ਹੁਣ ਤੇਰੇ 'ਚ ਬੜਾ ਜ਼ੋਰ ਆ ਉੱਡਣ ਦਾ, ਟਿਕ ਜਾ, ਟਿਕ ਜਾ, ਟਿਕ ਜਾ, ਆਹੀ ਸੀ ਨਾ। ਹਾਂਜੀ ਮੇਰੇ ਵੀਰੋ, ਤੇ ਆਹ ਕੀ ਗੱਲ ਹੋ ਗਈ ਯਾਰ? ਵਟ ਦਾ ਐਫ ਕਿਵੇਂ ਹੋ ਗਿਆ? ਮਤਲਬ ਸਾਡੇ ਵਾਲੇ ਵਰਗੇ ਮੋਟਰ ਛੱਡ ਕੇ ਗਏ ਸੀਗੇ ਤੇ ਖਾਲ ਚ ਆ ਗਿਆ ਮੋਗੇ ਵਾਲਾ ਪਾਣੀ ਹਨਾ, ਤੇ ਮੋਟਰ ਕਰਦੇ ਰਹਿਣੇ ਬੰਦ ਬਈ, ਜਿਹਦਾ ਜਿਹਦੀ ਵਾਰੀ ਹੋਣੀ ਹੈਗੀ। ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਇੱਧਰ ਚਲਾ ਦਿੰਨੇ ਆ, ਇਹ ਕਿੱਡੀ ਗੱਲ ਆ ਚਾਚਾ। ਲੈ ਲਾਤਾ ਢੱਕਣ, ਛੱਡ ਦਿੰਨੇ ਆ ਭਈਆ। ਤੇ ਹੁਣ ਤਾਂ ਇੱਥੋਂ ਵੀ ਹੱਲ ਹੋ ਸਕਦਾ, ਇਹ ਤੋਂ ਸਿੱਧੀ ਪਾਈਪ ਪਾ ਦੇ ਉੱਦੀ ਹਨਾ, ਝੋਨੇ ਪਾਣੀ ਡਿੱਗ ਅਗਲੇ ਪਾਸੇ ਡਿੱਗਣ ਲੱਗ ਜੂਗਾ। ਕੋਈ ਚੱਕਰ ਵਾਲੀ ਗੱਲ ਨਹੀਂ, ਇੱਧਰ ਪਾਣੀ ਇੱਕ ਅੱਧਾ ਦਿਨ ਹੀ ਆਉਣਾ ਹੁੰਦਾ ਵਾਰੀ ਵਾਲਾ, ਠੀਕ ਆ ਕਿ ਨਹੀਂ? ਛੱਡ ਦਈਏ ਯਾਰ, ਭਈਆ ਤਾਂ ਆਟੋ ਹੀ ਹੈ ਯਾਰ। ਕਿਹੜੀ ਮੋਟਰ ਕਿਹਾ ਸੀ ਮੈਨੂੰ ਯਾਰ ਛੱਡਣ ਨੂੰ ਯਾਰ? ਆਈ ਕਿਹਾ ਜੀ, ਕੋਈ ਹੋਰ ਕਿਹਾ ਸੀਗਾ? ਇਹ ਤਾਂ ਲਾਈਟ ਨਹੀਂ ਹੋਣੀ ਬਈ। ਚਲੋ ਛੱਡੋ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਫੜਾ ਦੀ ਖੇਤ ਚਾਹ, ਉਧਰੋਂ ਮੋਟਰ ਵੀ ਬਦਲ ਲਿਆਂਦੀ ਮਤਲਬ। ਚੱਲਦੇ ਆਂ ਭਾਈ ਘਰੇ ਹੁਣ ਨੀਰੇ ਵਾਲੀ ਗੱਡੀ ਲੈ ਕੇ ਤੇ ਬਾਈਕ ਲੈ ਕੇ ਆਪਣੀ। ਹਾਂਜੀ, ਆ ਗਏ ਸੀ ਬਾਬੇ ਉਧਰ, ਪਲਾਨ ਵੀ ਬਣਾ ਲਿਆ ਸੀਗਾ ਜੀ ਪੂਰਾ ਵੀ ਬੱਚਿਆਂ ਦੇ ਰੰਗ ਰੁੰਗ ਲਾਵਾਂਗੇ, ਪਰ ਟਾਈਮ ਬਾਰਾਂ ਵੱਜ ਗਏ, ਟਾਈਮ ਹੋ ਗਿਆ ਬਹੁਤ ਜ਼ਿਆਦਾ ਲੇਟ ਭਾਈ। ਇਸ ਕਰਕੇ ਖੁੱਡਿਆਂ ਨੂੰ ਲਾ ਦੇ ਜਿੰਦੇ, ਗਰਮੀ ਆ ਬਾਹਲੀ। ਤੇ ਉਹ ਕਾਲੀ ਕਬੂਤਰੀ ਹੁੰਦੀ ਸੀ ਆਪਣੀ, ਹੈਂ ਜਮਾ ਉਹਦੇ ਅੱਖ ਨੂੰ ਜਾਂਦੀ ਨੂੰ ਜਾਂਦੀ ਦੀ ਪੂਛ ਵੀ ਨਹੀਂ ਸੀ। ਹੋਇਆ ਕੰਮ ਨਾ।
ਚੱਲ ਕੀ ਪਤਾ ਟਿੱਕੀ ਬੈਠੀ ਹੋਵੇ, ਮਾਣੀ ਸਮਝਾਉਣਾ। ਦੋ ਦਿਨਾਂ ਨੂੰ ਨਿਕਲ ਕੇ ਆਊ। ਹਾਂਜੀ, ਸਾਰਾ ਦਿਨ ਡੱਬਾ ਦਾ ਹੀ ਸੌ ਗਈ। ਜੈ ਜਵਾਨ ਜੈ ਕਿਸਾਨ।
ਸਾਂਡ।
ਹੁਣ ਉੱਠਦੇ ਆ ਯਾਰ ਭਾਈ, ਮੈਂ ਤਾਂ ਉਦੋਂ ਦਾ ਸੁੱਤਾ ਪਿਆ ਗਿਆਰਾਂ ਗੁਰਾਂ ਵਜੇ ਦਾ ਖਣੀ, ਨਹੀਂ ਗਿਆਰਾਂ ਨਹੀਂ ਬਾਰਾਂ ਵਜੇ ਸੁੱਤਾ ਹੀ ਮੈਨੂੰ ਲੱਗਦਾ ਮੈਂ। ਦੋ ਵੱਜ ਗਏ, ਦੋ ਘੰਟੇ ਹੋ ਗਏ। ਨੀਂਦ ਆ ਜਾਂਦੀ ਹੈ। ਚਲੋ ਭਾਈ ਏਸੀ ਕਰਤਾ ਬੰਦ, ਏਸੀ ਨੱਪੀ ਪਿਆ ਸੀਗਾ ਮੈਨੂੰ। ਹੁਣ ਸੋਚ ਕੱਟੀ ਏਸੀ ਦੀ, ਹੁਣ ਮੈਂ ਥੋੜਾ ਮਾਲ ਹੋਇਆਗਾ। ਪਹਿਲਾਂ ਤਾਂ ਨੱਪ ਲਾਈ ਮੈਨੂੰ ਇਹਨੇ, ਉੱਤੇ ਸੁੱਟਤਾ ਮੇਰੇ ਖੇਸ ਏਸੀ ਦੇ।
ਅਗੇ ਉਦੋਂ ਜਦੋਂ ਉਹ ਹੁੰਦੇ ਨਾ, ਉਹ ਮੈਨੂੰ ਨੱਪੀ ਪਿਆ ਕੇ ਬੰਦਾ ਕੋਈ ਖੁੱਡਾਂ ਖੁੱਡਾਂ ਮਾਰਾ ਕੇ ਟਰੈਟ।
ਅਹ ਹੋਰ ਬਾਹਲੀ ਹਟਣ ਲੱਗ ਗਈ। ਉਹਦਾ ਮੇਰਾ ਅਸਰ ਹੁੰਦਾ ਸੀ ਪੂਰਾ ਜ਼ਿੰਦਗੀ ਦਾ। ਚਲੋ ਭਾਈ ਹੁਣ ਮੈਂ ਨਾ ਫੋਨ ਇੱਥੇ ਲਾਉਣਾ ਚਾਰਜ ਤੇ, ਠੀਕ ਆ ਬਾਬੇ?
ਫਾਸਟ ਕੀ ਫਾਸਟ ਕੀ ਹੁੰਦਾ ਏ?
ਹੈਂ?
ਫਾਸਟ ਕੀ ਹੁੰਦਾ ਗਾ?
ਤੇਜ਼।
ਨਹੀਂ ਨਹੀਂ, ਊਂ ਫਾਸਟ।
ਫਾਸਟ।
ਜਿਵੇਂ ਆਪਾਂ ਇਹ ਕਹਿਣਾ ਅੱਜ ਫਾਸਟ ਹੈ ਮੇਰਾ।
ਵਰਤ।
ਵਰਤ ਹੁੰਦਾ।
ਹਾਂ।
ਠੀਕ ਹੈ।
ਤੇ ਬਾਈ ਬਸ ਠੀਕ ਆ, ਹੁਣ ਫੋਨ ਲਾ ਕੇ ਜਾਂਦਾ ਮੈਂ ਚਾਰਜ ਤੇ ਹਨਾ, ਫੋਨ ਦੀ ਬੈਟਰੀ ਲੋ ਆ। ਖੇਤ ਚਾਹ ਰੋਟੀ ਫੜਾਇਆ ਕੇ ਫਿਰ ਆ ਕੇ ਫੋਨ ਚਾਰਜ ਤੋਂ ਪੱਟਾਂਗੇ ਤੇ ਬੱਚਿਆਂ ਰੰਗ ਲਾਵਾਂਗੇ, ਨਾਲੇ ਕਾਲੀ ਕਬੂਤਰੀ ਪਿੱਛੇ ਇੱਕ ਪਾਸਾ ਕਰਾਂਗੇ।
ਜ਼ੋਰ ਲਾਵਾਂਗੇ,
ਪਤਾਲ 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 ਤੱਕ ਤੋਂ ਖੋਜ ਲਿਆਵਾਂਗੇ।
ਜ਼ੋਰ ਲਾਵਾਂਗੇ ਉਹਦੇ।
ਦੇਖੀ ਚੱਲ ਤੂੰ, ਪਤਾਲ ਪਤਾਲ ਚੋਂ ਵੀ ਕੱਢ ਲਵਾਂਗੇ ਕਾਲ ਕੇ ਤੈਨੂੰ ਆ ਕੇ।
ਕਿਵੇਂ ਕਿਵੇਂ?
ਹੈਂ, ਖੜ ਤੈਨੂੰ ਦੱਸਦਾ ਕਿ ਨਹੀਂ ਨਹੀਂ ਕੋ ਨਾ ਨਾ ਨਾ, ਖਾਣਾ ਨੂੰ ਕੀ ਇੱਥੇ ਮੇਰੇ ਕੋਲ ਕੋਲ ਸਰਾਣੇ ਪਿਆ ਕੁਛ ਕੱਢ ਲੈਂਦੇ, ਖੜ ਜਾ ਮੈਨੂੰ ਇੱਕ ਮਿੰਟ, ਉਹ ਬੰਦ ਕਰੋ, ਬੰਦ ਕਰੋ।
ਇਹ ਕੋਰਸ ਕਰਨਾ ਪਊਗਾ, ਖਾਣਾ ਪਊਗਾ।
ਹਾਂਜੀ ਮੇਰੇ ਦੋਸਤੋ, ਆ ਗਏ ਇੱਧਰਲੇ ਘਰੇ ਹੀ। ਖੇਤ ਵਾਲੇ ਨੇ ਲੇਟ ਕਰਾਤਾ ਜੀ ਘੰਟਾ, ਗੇੜੇ ਲਵਾਏ ਸਾਡੇ ਦੋ ਤਿੰਨ, ਕਦੇ ਬੀੜੀ ਲਿਆ ਦੇ ਤੇ ਕਦੇ ਪੇਗ ਲਿਆ ਦੇ ਤੇ ਕਦੇ ਪਾਣੀ ਲਿਆ ਦੇ। ਪਾਣੀ ਤਾਂ ਫੜਾ ਕੇ ਨਹੀਂ ਆਏ ਫਿਰ ਅਸੀਂ।
ਵੱਜੇ ਤਿੰਨ ਹੀ ਆ।
ਹਾਂ, ਵੱਜੇ ਹੋਏ ਤਿੰਨ ਹੀ ਹੈ।
ਤੇ ਪੀਕ ਲੈ ਦੇ।
ਤਾਂ ਹੀ ਆ ਫਿਰ ਬੰਦੇ ਹਾਈ ਫਾਈ ਚੱਲਦਾ ਕੰਮ।
ਬੀਰੀ ਲੈ ਦੇ ਬੀਰੀ, ਬੀਰੀ ਬੀਰੀ।
ਹੁਣ ਐ ਕਰਕੇ ਬਈ ਪੀ ਕੇ ਚਾਹ ਘਰੋਂ ਲਿਆਂਦੀ ਹੈ, ਠੀਕ ਹੈ, ਐਨੇ ਚ ਮਿਸਰੀ ਮੁਸਰੀ ਖੁਰ ਜੂਗੀ। ਤੇ ਫਿਰ ਮੈਂ ਕਹਣਾ ਨਾਲ ਨਾਲ ਵੱਜੇ ਵੱਡੇ ਬੱਚੇ ਤਾਂ ਕੱਢ ਹੀ ਦੇਗੇ ਰੰਗ ਵਾਲੇ ਤੇ ਹੈ, ਜਿਹੜੇ ਰੰਗ ਵਾਲੇ ਉਹ ਤਾਂ ਕੱਢ ਦਿੰਦੇ ਆ, ਤੇ ਬਿਨਾਂ ਰੰਗ ਵਾਲੇ ਰੰਗ ਲਾ ਲਾ ਕੇ ਛੱਡੀ ਜਾਵਾਂਗੇ ਹਨਾ। ਲਿਓ ਲਿਓ।
ਐਂ ਕਰ ਫਿਰ।
ਚਲ ਠੀਕ ਹੈ ਯਾਰ। ਕਾਲੀ ਆ ਕਾਲੀ ਸਾਡੀ।
ਇਹ ਕੀ ਹੋ ਗਿਆ ਜੀ?
ਨਹੀਂ ਜਿਹੜਾ ਕੋਈ ਨਹੀਂ
ਇਹ ਅਨਰਥ ਹੋ ਗਈ।
ਬੱਚੇ ਉੱਡ ਗਏ ਬਈ ਦੋ ਤੇ ਬੰਬ ਹੀ ਕੱਢਦੇ ਫਿਰਦੇ ਆ, ਇੰਨੇ ਇੰਨੇ ਹੋਏ ਫਿਰਦੇ ਆ ਯਾਰ।
ਸਾਨੂੰ ਅਸੀਂ ਪੰਜ ਮਿੰਟਾਂ ਨੂੰ ਬਹਿ ਜਾਣਗੇ।
ਸਾਨੂੰ ਤਾਂ ਇਹੀ ਯਾਰ ਮਾੜਾ ਡਾ ਦਿੰਨੇ ਆ ਵੀ ਦੋ ਚਾਰ ਦੋ ਚਾਰ ਗੇੜੇ ਪਾ ਕੇ ਬਹਿ ਜਾਣਗੇ, ਵੀਡੀਓ ਚ ਵੀਡੀਓ ਚ ਵਿਖਾਣਾ।
ਹੋ ਵਰਦੇ ਵੇਖੀ ਉਹ ਜਾਂਦੇ। ਮਾਰਾਂ ਜੋ ਮੈਂ ਤਾਂ ਹਟ ਜਾ।
ਸਾਨੂੰ ਤਾਂ ਅਸੀਂ ਦੋ ਚਾਰ ਗੇੜੇ ਗੂੜੇ ਪਾ ਕੇ ਬਹਿ ਜਾਣਗੇ ਬਈ। ਤੇ ਉਹਦਾ ਕਿਹੜਾ ਮੈਨੂੰ ਅੱਧਾ ਘੰਟਾ ਹੋ ਗਿਆ ਤਾਂ ਤਾਂ ਹੀ ਨਹੀਂ ਟੁੱਟਣ ਚਾਹੁੰਦੇ ਉਹ ਤਾਂ।
ਏ
ਤੇ ਠੱਪੇ ਮਾਰਦਾ ਫੇਰ ਰੱਬ ਜਦ ਘਰੋਂ, ਫੇਰ ਰੱਬ ਜਦ ਘਰੋਂ, ਫੇਰ ਰੱਬ ਚ ਉਹ ਫਿਰਦੇ ਵੀ ਮੁੰਡੇ ਖਰਾਬ ਹੋਇਆ ਪਿਆ, ਹੋ ਫਿਰਦੇ ਵਿੱਚ।
ਹਿਲਦਾ ਕਾ ਇੰਨਾ ਕੈਮਰਾ ਤੇਰਾ?
ਹਾਂ ਹੋ ਹੋ ਠੱਪੇ ਮਾਰੀ ਜਾਂਦਾ ਇੱਕ ਤਾਂ ਕੱਚ ਜੀ ਵਾਲਾ ਤਾਂ, ਇੱਕ ਤਾਂ ਪਾਕਾਂ ਬਰੀਡ ਆ ਜੀ ਤੇ ਇੱਕ ਨਵੀਂ ਜੋੜੀ ਦਾ, ਤੇ ਨਵੀਂ ਜੋੜੀ ਦਾ ਬਾਹਲਾ ਭੈੜਾ ਫਿਰਦਾ ਸਾਨੂੰ ਐਂ ਲੱਗਦਾ ਉਹਦੇ ਵੱਧ
ਠੀਕ ਹੈ ਠੀਕ ਹੈ, ਦਿਸ ਗਏ ਮੈਨੂੰ ਤਾਂ ਦਿਸੀ ਜਾਂਦੇ ਐ, ਨਹੀਂ ਪਤਾ ਕੈਮਰੇ ਦੀ ਕਿ ਨਹੀਂ।
ਜਿਹੜੀ ਆ ਆ ਗਿਆ ਆ ਗਿਆ ਜੀ ਆ ਆ ਇੱਕ ਤਾਂ ਇੱਕ ਦਿਸ ਗਿਆ ਕੱਚ ਟੌਰੀ ਦਾ ਥੋੜੀ ਚੱਸ ਕਰਦਾ ਬਾਗਲਾਂ ਵਾਲਾ ਗਾਹ ਹੁੰਦਾ
ਆਹ ਤਾਂ ਦਿਸ ਗਿਆ ਮੈਨੂੰ ਕੱਚ ਟੋਰੀ ਵਾਲਾ ਤਾਂ, ਖੱਬੀ ਕੱਚ। ਯਾਰ ਕੈਮਰੇ 'ਚ ਪਤਾ ਨਹੀਂ ਦੀਂਦੇ ਕਿ ਨਹੀਂ ਯਾਰ।
ਟੌਰੀ ਹੈ ਨਾ। ਤੜਕੇ ਲਾਉਣੀ ਗਲਤ ਹੋਏਗਾ,
ਉਹ ਜਾਂਦੇ ਦੀ ਨੇ।
ਤੜਕੇ ਕੱਢਣੀ ਸੀ, ਗਲਤੀ ਹੋ ਗਈ ਬੜੀ ਵੱਡੀ।
ਇਹ 'ਚ ਤਾਂ ਕੁਛ ਨਹੀਂ ਦੀਂਦਾ ਭਰਾਵਾ।
ਕੈਮਰੇ ਕੁਝ ਨਹੀਂ ਹੁੰਦਾ, ਮੈਂ ਤਾਂ ਦਿਖਦਾ ਮੈਨੂੰ ਕੋਈ ਚੱਲ ਕੱਲੇ ਨਹੀਂ ਬਾਲੀ ਬੜੀ ਹੁਣ ਰੰਗ ਹੀ ਉੱਡ ਗਿਆ ਸਾਡਾ ਤਾਂ, ਬੱਚੇ ਉੱਡ ਕੇ ਵੇਖ ਸਾਨੂੰ ਤਾਂ ਇਹ ਯਾਰ ਕਿਹੜਾ ਉੱਡੇ ਵੀ ਹੁਣ ਆ ਜਾਣੇ, ਹੁਣ ਆ ਜਾਣੇ, ਕਿਹੜਾ ਆਉਣਾ ਭਰਾਵਾ, ਤਾਂ ਅੱਧਾ ਘੰਟਾ ਹੋ ਗਿਆ ਸਾਡਾ ਤਾਂ ਰੰਗ ਹੀ ਅੱਧ ਵਿਚਾਲੇ ਰਹਿ ਗਿਆ।
ਨਹੀਂ ਨਹੀਂ, ਉਹ ਨਵੀਂ ਜੋੜੀ ਦਾ ਲਈ ਫਿਰਦਾ ਉਹਨੂੰ। ਇੱਕ ਦੀ ਲਾਇਆ ਸੀ ਤਾਂ ਉਹਦੇ ਵੀ ਅੱਧਾ। ਉਹ ਤਾਂ ਮੈਂ ਉਹ ਗੋਲ ਪਿੰਜਰੇ ਪਾਈ ਵੀ ਉੱਥੇ ਮੈਂ
ਹੋਰ ਯਾਰ ਬੱਚੇ ਯਾਰ, ਇੱਕ ਤਾਂ ਸਾਡੀ ਪੱਕੀ ਜੋੜੀ ਦਾ ਹੀ ਹੈ, ਇੱਕ ਨਵੀਂ ਜੋੜੀ, ਇੱਕ ਤਾਂ ਗਾਟਾ ਤੜਾਊ ਪਾਕਾ ਮਹਿਕਮਾ, ਤੇ ਇੱਕ ਹੈਗਾ ਕੱਚ ਕਾਂ ਟੌਰੀ ਨਵੀਂ ਜੋੜੀ ਦਾ ਬੱਚਾ ਰੱਤਾ।
ਇੱਕ ਗਲਤ ਲਾਊਦਾ।
ਠੀਕ ਹੈ ਕਿ ਨਹੀਂ?
ਹੂੰ
ਚਲੋ ਦੇਖਦੇ ਹਾਂ, ਕਾਲੀ ਦਾ ਘਾਟਾ ਪੂਰਾ ਨਹੀਂ ਹੋਇਆ ਅੱਜ, ਹੋਰ ਨਾ ਦੋ ਪੈ ਜਾਣ ਕਿਤੇ, ਹਨਾ ਓਏ।
ਅੱਜ ਨਹੀਂ ਪੈਂਦੇ ਕਿਉਂਕਿ ਕੱਲ ਤਾਂ ਆਪਾਂ ਸੀਗੇ ਉਹ ਸਹੀ,
ਹਾਂ ਹਾਂ ਅੱਜ ਅੱਜ ਵਾਲੇ ਸਹੀ ਹੈ।
ਅੱਜ ਜਦ ਸਹੀ ਆ।
ਚਲੋ ਫਿਰ ਬਾਅਦ ਹੁਣ ਅਸੀਂ ਵੀਡੀਓ ਵਗੈਰਾ ਰੋਕਦੇ ਹਾਂ ਤੇ ਬੱਚੇ ਭਵਾਣੇ, ਫਿਰ ਦੇਖਦੇ ਹਾਂ ਕੀ ਬਣਦਾ। ਆਊਟ ਹੋ ਗਿਆ ਜੀ ਕੰਮ, ਬੱਚੇ ਉਧਰ ਜਾ ਕੇ ਖੜ ਗਏ, ਘਰ ਤੇ ਨਹੀਂ ਆਉਂਦੇ ਪਏ। ਘੰਟਾ ਹੋ ਗਿਆ ਪਹਿਲੀ ਉਡਾਈ ਤੇ ਉੱਡਿਆ ਤੇ ਤਾਂ ਹੀ ਕਦੇ ਤਾਂ ਵੜ ਜਾਂਦਾ, ਕਦੇ ਘਰ ਆ ਜਾਂਦੇ ਭੈਣ ਨੇ ਯਾਰ ਕਮਾਲਾਂ ਹੀ ਕਰੀ ਜਾਂਦੇ। ਹਾਂ ਭੈਣ ਦੇਂਗੇ ਮੰਜੇ ਤੇ ਲਾਇਆ ਤੈਨੂੰ ਕਿ ਛਤਰੀ ਤੇ ਲਾਇਆ ਸੀ? ਕਮਲੀ ਕਿਵੇਂ ਹੋ ਗਈ ਹੈਂ? ਖੜ ਜਾ ਫਿਰ। ਚੋਬਰ ਨੂੰ ਭੇਜਿਆ ਵੀ ਮੋਟਰਸਾਈਕਲ ਲੈ ਕੇ, ਮੈਂ ਤੂੰ ਮੋਟਰਸਾਈਕਲ ਲੈ ਗਿਆ ਥੱਲੇ, ਮੈਂ ਇਧਰੋਂ ਤੈਨੂੰ ਫੋਨ ਲਾਉਣਾ, ਉਧਰੋਂ ਆਏ ਤਾਂ ਤੂੰ ਮੈਨੂੰ ਇੱਧਰ ਦੱਸੀ, ਜੇ ਇੱਧਰ ਆਏ ਤਾਂ ਤੈਨੂੰ ਮੈਂ ਦੱਸੂਗਾ। ਆ ਯੱਬ ਹੋ ਗਿਆ ਬੱਚਿਆਂ ਦਾ ਹੀ ਯਾਰ। ਮੈਂ ਤੇਰੇ ਮਾਰੂ ਭੈਣ ਆਈ ਅੱਗੇ ਕਮਲ ਦੇ।
ਖੜ ਜੋ ਯਾਰ ਬਾਬੇ, ਕਰਾਂ ਇਹਦਾ ਪਲਾਨ। ਤੇ ਬਈ ਘੰਟਾ ਹੋ ਗਿਆ, ਬੱਚੇ ਉਧਰ ਹੀ ਉੱਡੇ ਫਿਰਦੇ ਆ ਹਨਾ, ਗਲੀਆਂ ਪਏ ਫਿਰਦੇ, ਕਦੇ ਉੱਚੇ ਨੀਵੇਂ ਜ਼ੋਰ ਲਾਈ ਜਾਂਦੇ ਆ ਵਿਚਾਰੇ। ਮੈਂ ਸਪੇਅਰ ਲੈ ਕੇ ਆਉਣਾ ਯਾਰ ਹਨਾ, ਤੇ ਸਪੇਅਰ ਤੋਂ ਰੂਲਾ ਲਾ ਕੇ ਆਉਣਾ। ਹੁਣ ਵਾਟਰ ਬਾਕਸ ਕੰਨੀ ਗਏ ਸੀ ਚੋਬਰ ਕਹਿੰਦਾ, ਨਾਲੇ ਮਾਪ ਦੇਖ ਕੇ ਆਉਣਾ। ਤੇ ਆ ਬੱਚੇ ਖੁੱਲੇ ਬੈਠੇ ਯਾਰ, ਫਿਰ ਵੇਖੀ ਆਊਗੀ। ਪਹਿਲਾਂ ਤਾਂ ਮੈਂ ਇਹਦੀ ਨਿਗਾਹ ਤੇ ਸੀ, ਮੈਂ ਚੱਲ ਕੁਛ ਨਹੀਂ ਦਾ ਪੈਣ ਦੇ ਪੜਾਕੇ। ਲਿਓ ਬੇਟਾ, ਕਬੂਤਰਾਂ ਦੀ ਨਿਗਾਹ ਰੱਖ, ਮੈਂ ਆ ਗਿਆ। ਚਲੋ ਬਾਬਾ, ਮੈਂ ਜਾਵਾਂ ਯਾਰ ਉਧਰ ਥੱਲੇ ਕਬੂਤਰਾਂ ਦੇ ਵੇਖ ਕੇ ਕੀ ਬਣਦਾ। ਲਓ ਜੀ, ਆ ਇੱਥੇ ਖੜੇ ਆ ਪਿੰਡ ਦੀ ਦੂਜੀ ਕਣੀ ਤੇ। ਆ ਦੇਖੋ, ਆ ਮੇਨ ਆ ਸਾਡਾ ਕਰੈਕਟਰ ਮੁੰਡਾ, ਇਹਦੇ ਸਾਰੇ ਹੀ ਖੜੇ ਆ ਜੀ ਇੱਥੇ,
ਇੱਥੇ ਤਾਂ ਫਿਰਦੇ ਸੀ।
ਮੁੰਡਾ ਨਾ ਦੇ ਹੁਣ
ਇਹਦੀ ਸ਼ਰਨ ਚ ਹੀ ਆ ਅਸੀਂ, ਹੋਰ ਕੀ ਹੈ।
ਚੱਲ।
ਬੜੇ ਨਾ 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 ਹਜੇ ਲੜਾਈ ਸ਼ੇਰਾ, ਖੜ ਜਾ ਮੇਰਾ। ਮੈਂ ਤਾਂ ਕਹਿਣਾ ਭਾਲਾ, ਮੈਂ ਹੋਰ ਪਾਸੇ ਜਾ ਕੇ ਭਾਲਾਂ।
ਪਾਸੇ ਜਾਣਾ। ਇੱਥੇ ਉੱਡੇ ਫਿਰੇ ਜਿੰਨੀ ਚਿਰ ਤੂੰ ਆਇਆ ਨਹੀਂ
ਅੱਛਾ,
ਚੰਗਾ।
ਇੱਥੇ।
ਤੇ ਤੂੰ ਐਂ ਕਰ ਫਿਰ, ਤੂੰ ਆ ਤੂੰ ਐ ਜਦੋਂ ਆ ਆ ਗਿਆ ਇਹਨੂੰ ਡਾ ਦੀ ਤੇ ਮੈਂ ਜਾ ਵੜਦਾ ਫਿਰ, ਮੈਂ ਹੋਰ ਪਾਸੇ ਵੇਖ ਲੈਣ ਜਾ ਕੇ।
ਉਧਰ ਜਾ, ਵਾਟਰ ਬਾਕਸ ਨਹੀਂ ਜਾ
ਜਾ- ਹਾਂਜੀ, ਹੋ ਗਿਆ ਜੀ ਉਹੀ ਕੰਮ ਜਿਹੜਾ ਨਹੀਂ ਹੋਣਾ ਸੀਗਾ। ਬੱਚੇ ਗਏ ਰਹਿ ਕੇ ਨੂੰ ਸਿੱਧੇ ਮੁੜੇ ਹੀ ਨਹੀਂ ਹੈ। ਕਿੱਥੇ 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 ਕਿੱਥੇ? ਆ ਨਹੀਂ ਨਹੀਂ, ਇਹ ਆਪਣਾ ਨਹੀਂਗਾ, this is not ਆਪਣਾ ਬੱਚਾ। ਇਹਦਾ ਹੋਰ ਦਾ ਘੰਟ ਤੇ ਪੂੰਝਾ ਹੈ ਤਾਂ ਨਾ, ਇਹ ਆਪਣਾ ਆਪਣੇ ਤਾਂ ਉਧਰ ਨੂੰ ਗਏ, ਮੁੜੇ ਹੀ ਨਹੀਂ। ਆਪਾਂ ਤਾਂ ਬਹੁਤ ਮਗਰ ਪਿਆ ਮੋਟਰਸਾਈਕਲ, ਸਾਨੂੰ ਤਾਂ ਡਾਹ ਹੀ ਨਹੀਂ ਦਿੱਤੀ ਬੱਚਿਆਂ ਨੇ।
ਲਾ ਲਾ ਤੂੰ।
ਬੱਚੇ ਹਜੇ ਵੀ ਉੱਡੇ ਫਿਰਦੇ ਆ, ਬੱਚੇ ਤਾਂ ਬੰਬ ਕੱਢਤੀ ਬੱਚਿਆਂ ਨੇ ਤਾਂ। ਆ ਚੱਕ ਉਹ ਰੱਖ ਨੂੰ, ਪਹਿਲੇ ਦਿਨ ਹੀ ਉੱਡੇ ਤੇ ਨੇਰੀ ਲਿਆਤੀ। ਆ ਬੈਠੇ ਹੋਣ ਬਸ ਆਪ- ਯਾਰ ਬੱਚੇ ਘੱਟ ਜੀ ਕਿਵੇਂ ਗਈ ਕਿ ਜਾਲ ਤੇ ਗਈ ਵੇ?
ਨਹੀਂ ਨਹੀਂ, ਉਹ ਜਾ ਤਾਂ ਡੱਟਿਆ ਪਿਆ ਭਰਾਵਾ।
ਬਾ ਫਿਰ ਠੀਕ ਆ, ਮੈਂ ਵੀ ਆਖਿਆ ਇੱਕ ਗੱਲ ਹੈ, ਲਿਓ ਨੇ ਆਹ ਸੁੱਖ ਹੈ ਲਿਓ ਦਾ ਵੀ ਬਿੱਲੀ ਨਹੀਂ ਆਉਂਦੀ, ਇਹ ਘਰੇ ਕੰਮ ਸਾਂਭੀ ਬੈਠਾ ਹੈ। ਇੱਕ ਕੱਸੀ ਤੋਂ ਨਹੀਂ ਦਿਖੇ, ਭੱਜੇ ਭਜਾਇਆ ਬਹੁਤ ਯਾਰ।
ਹਮਾਰੇ ਪੇ ਕੱਸੀ ਤੋਂ ਨਹੀਂ ਦਿਖੇ ਆਪਣੇ ਕੱਸੀ।
ਜੇ ਜਿ- ਜਿੱਥੇ ਨਲਕਾ ਹੀ ਲੱਗੇ ਕੱਸੀ ਤੇ, ਉੱਥੇ ਸਾਨੂੰ ਕਿਰਾਂ ਢਾਲਦੇ ਦਿਸ ਗਏ, ਉਦੋਂ ਆ ਭਜਾਇਆ
ਹਾਂ, ਮੈਂ ਇਹ
ਮੇਰਾ ਫਿਰ ਨਾ
ਸੀ ਬਹੁਤ।
ਇਧਰੋਂ ਉੱਚਾ ਆ ਗਿਆ ਨਾ
ਗਵੱਲਾ ਬਾਤ ਸਾਨੂੰ ਦਿਸ।
ਹਾਂ
ਥਾਂ, ਮੈਂ ਇਧਰੋਂ ਦੇਖੀ ਜਿਹੜੀ ਗਾਂਹ ਰਹਿ ਵਾਲੀ ਕੱਸੀ ਆ ਨਾ ਤੂੰ ਰਹਿ ਕੇ ਪਿੰਡ ਤੋਂ ਐਂਟਰ ਪਹਿਲਾਂ ਹੁੰਦੀ ਆ, ਉੱਥੋਂ ਹੀ ਵੇਖੇ ਜਾਂਦੇ ਉਹ।
ਹਾਂ ਹਾਂ, ਉਦੋਂ ਬਾਅਦ ਨਹੀਂ ਬੱਚੇ
ਉਦੋਂ ਇੱਕ ਇੱਕ ਦੀਂਦਾ ਸੀ, ਇੱਕ ਤਾਂ ਹੁੰਦਾ, ਇੱਕ ਹੀ ਦੀਂਦਾ ਹੁੰਦਾ ਸੀ ਉਹਨਾਂ ਚੋਂ।
ਭਾਈ ਸਾਨੂੰ ਲਿਓ ਸਾਨੂੰ ਬਸ ਦੇਸੇ ਦੇ ਸੀਗੇ ਜਿਹਦੇ ਕੱਸੀ ਕੋਲ ਗਏ ਉਦੋਂ ਸਾਨੂੰ ਦਿਸਣੀ ਆ।
ਜਾ ਯਾਰ। ਅੱਜ ਤਾਂ ਭਜਾ ਲਿਆ ਮਗਰ, ਮੈਂ ਵੀ ਫੜ ਲਾਂਗੇ ਇਹਨਾਂ ਨੂੰ, ਮਗਰ ਹੀ ਲਾ ਦਿਆਂਗੇ।
ਫੜਾਂਗੇ ਨਹੀਂ, ਉਹ ਰਹਿ ਗਿਆਂ ਦੇ ਤੇ ਉਹ ਲਾਲ ਬਾਈ ਸੜਕ ਦੇ ਸੈਂਟਰ 'ਚ ਗਏ ਆ ਉਹ।
ਐਂ ਕਰ, ਆਪਣੇ ਬੱਚੇ ਅੰਦਰ ਕਰ ਬਾਈ ਬਣੇ।
ਪਹਿਲਾਂ ਵੀ ਇਧਰੋਂ ਮੁੜਿਆ ਉਹ ਬੀਦੋ ਵਾਲੋਂ।
ਅੱਛਾ, ਮੈਂ ਖੁੱਡਾ ਖੋਲਦਾ, ਬੱਚੇ ਘਰ ਅੰਦਰ, ਠੀਕ ਹੈ ਕਿ ਨਹੀਂ? ਓਏ ਹੋਰ ਇਸ ਤਾਂ ਰੰਗ ਲਾਉਂਦੇ ਸੀ, ਇਹਨੂੰ ਵੀ ਲਿਆ ਯਾਰ।
ਕੀ ਰੰਗ ਲਾਤਾ ਤੁਸੀਂ?
ਇਹ ਕਿੱਥੇ ਲਾਤਾ?
ਤੂੰ ਰੰਗ ਨਾ ਲਾਈ, ਤੂੰ ਨਹੀਂ ਲਿਆ ਜਾਲੀ ਯਾਰ।
ਬੜੀ ਪੜੀ ਹੋਈ ਆ। ਬੱਚੇ ਦੇ ਰੰਗ ਲਾਉਂਦੇ ਸੀ ਬਾਬੇ, ਇਹਦੀ ਹਜੇ ਬਗਲੀ ਕੀਤੀ, ਫੂੰਜਾ ਕਰਨ ਸੀ, ਅੱਧ ਵਿਚਾਲੇ ਰਹਿ ਗਿਆ ਫੂੰਜਾ ਤਾਂ ਫੂੰਜਾ ਤਾਂ ਹੋ ਗਿਆ।
ਉਂਝਾ ਤਾਂ ਕਰਾਤਾ। ਇਹ ਜੀ ਛਤਰੀ ਚੱਕ ਕੇ ਨਾਲ ਤੇ ਅੱਜ ਫੇਰ ਮੈਂ ਤੈਨੂੰ ਕਿਹਾ ਸੀ ਨਾ, ਮੈਂ ਕੱਲ ਵੀ ਨੀਰਾ ਲੈਂਦਾ ਤੇ ਅੱਜ ਵੀ ਨਹੀਂ ਆਉਂਦਾ ਨੀਰਾ।
ਹਾਂ ਹਾਂ, ਗੱਲ ਤਾਂ ਪੱਕੀ ਹੈ ਤੇਰੀ।
ਤੈਨੂੰ ਦੱਸਿਆ ਸੀ ਮੈਂ।
ਚੱਲ ਕੋਈ ਨਾ ਯਾਰ।
ਇਹ ਇੱਕ ਗੱਲ ਹੈ, ਆਪਾਂ ਇੰਨੇ ਭੱਜੇ ਪਤਾ ਕਿਉਂ ਫਿਰਦੇ ਆ?
ਹੂੰ ਹੂੰ ਗਲਤ ਰਹੂ ਪਾਕਾ ਮਹਿਕਮਾ।
ਗੱਲ ਨਹੀਂ, ਇੱਧਰ ਛੱਡਦਾ ਯਾਰ।
ਛੱਡ ਦੇ ਇੱਧਰ, ਛੱਡ ਦੇ, ਨਵੇਂ ਖੁੱਡੇ ਹੀ ਕਰਦੇ ਭਰਤੀ ਇਹਨੂੰ।
ਨਵੇਂ ਖੁੱਡੇ ਟੱਪਣਾ ਜਾਂ ਬਾਹਰ।
ਨਹੀਂ ਨਹੀਂ, ਰੈਕ ਵਾਲੇ ਮੁੰਡੇ ਦਾ ਫੋਨ ਆ ਗਿਆ, ਇੱਕ ਮਿੰਟ। ਚੱਕ ਲਾ, ਥੋੜੀ ਉੱਚੀ ਚੱਕ ਲਾ ਯਾਰ, ਇਹਨਾਂ ਨੂੰ ਲੱਗ ਗਏ ਯਾਰ, ਬੱਚੇ ਰਹਿ ਕੇ ਗਏ ਬਈ। ਮੈਨੂੰ ਫੋਨ ਆ ਗਿਆ ਮੁੰਡੇ ਦਾ, ਕਹਿੰਦਾ ਰਹਿ ਕੇ ਫਿਰਦੇ ਆ ਬੱਚੇ ਦੋਵੇਂ।
ਆਪਣੀ ਭਵਿੱਖਬਾਣੀ ਸੱਚ
ਓਏ ਹੁਣ ਨਾ ਉੱਡ ਜਾਵੇ ਕੋਈ ਭਰਾ ਬਣੇ, ਮਿਹਨਤੀ ਐ।
ਖੁੱਡਾ ਖੋਲੀ ਇੱਧਰ ਲਾ ਕੇ, ਛਤਰੀ ਚੱਕ ਕੇ ਮਗਰ ਹੀ ਚੱਲੇ ਜਾਣਾ ਆਪਾਂ। ਸਪੇਅਰ ਕਿੱਥੇ ਆਪਣਾ ਓਏ? ਖੋਲ ਛੇਤੀ, ਖੋਲ ਦੇ, ਖੋਲ ਕੇ ਪਾਸੇ ਹੋਇਆ, ਖੋਲ ਕੇ ਪਾਸੇ ਹੋਇਆ। ਮੈਂ ਪੁੱਤ ਬਣ ਹੁਣ ਅੰਦਰ ਵੜ ਦਿਓ ਕਰਾਂ ਯਾਰ। ਬੱਚੇ ਰਹਿ ਕੇ ਫਿਰਦਾ ਵੀ ਆਪਣੇ, ਕਹਿੰਦਾ ਬੱਚੇ ਇੱਕ ਤਾਂ ਬੈਠੀ ਜਾਂਦਾ, ਇੱਕ ਵਾਵਾ ਮਤਲਬ ਵਧੀਆ ਫਿਰਦਾ। ਮੈਂ ਕਿਹਾ ਚੱਲ ਅਸੀਂ ਛਤਰੀ ਲੈ ਕੇ ਆਉਣੇ ਆ। ਪੁੱਤ ਬਣੇ ਅੰਦਰ ਜਾ ਵੜਾ, ਪੁੱਤ ਬਣੇ, ਪੁੱਤ ਬਣੇ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਜਾਂਦੇ ਆ, ਜਾਂਦੇ ਆ, ਜਾਂਦੇ ਆ, ਜਾਂਦੇ ਆ ਹਨਾ। ਗਏ, ਗਏ, ਗਏ ਅੰਦਰ ਏ। ਹਾਂ ਯਾਰ, ਨਹੀਂ ਇੱਕ ਬੱਚਾ ਵੀ ਹੈ ਤੇ ਮੈਨੂੰ ਲੱਗਦਾ। ਕਿੰਨੇ ਉੱਤੇ ਕਬੂਤਰ ਕਿੰਨੇ ਆਏ ਤਾਂ ਵਾਲੀ ਛਤਰੀ ਦੇ? ਦੋ ਹੀ ਐ, ਬੈਠੇ ਰਹਿੰਦੇ। ਇਹਨਾਂ ਤੇ ਹੈ ਨਹੀਂ ਕੁਝ ਵੀ, ਇਹ ਹੈ ਨਹੀਂ ਕੁਝ ਵੀ ਇਹਨਾਂ ਤੇ। ਨਹੀਂ ਨਹੀਂ, ਉਹ ਵੱਡਾ ਕਬੂਤਰ ਹੈ, ਦੋਵੇਂ ਵੱਡੇ ਆ। ਬੱਚੇ ਤਾਂ ਇੱਧਰ ਆ ਗਏ ਸਾਰੇ ਬਈ। ਹੁਣ ਉੱਡ ਗਏ ਸੀ ਬੱਚੇ ਫੇਰ ਹਨਾ। ਜਿਵੇਂ ਯਾਰ ਜਿਵੇਂ ਹੁਣ ਉੱਡ ਕੇ ਬੈਠਾ ਨਾ, ਤੁਹਾਨੂੰ ਵੀਡੀਓ 'ਚ ਵਿਖਾਉਣੇ ਸੀ ਐਂ ਜੀ ਉੱਡੇ ਕੋਈ ਥੋੜਾ ਜਿਹਾ ਟਾਈਮ ਉੱਡੇ ਆ। ਕਾਲੇ ਦਾ ਬਾਹਲੇ ਸਿਆਣੇ ਆਏ। ਖੁੱਡਾ ਖੋਲ, ਦੋਵੇਂ ਖੁੱਡੇ ਖੋਲ ਕੇ ਪਾਸੇ ਹੋਇਆ। ਅੱਛਾ ਹਾਂ, ਫਿਰ ਹੁਣ ਹੁਣ ਖੁੱਡੇ ਖੋਲ ਦਿਆ ਕਰ ਵੀ, ਐ ਨਾ ਕਰ, ਭੇੜਿਆ ਨਾ ਕਰ ਵੀ, ਖੁੱਡੇ ਖੁੱਲੇ ਰਹਿੰਦਾ ਕਰ, ਕੋਈ ਚੱਕਰ ਨਹੀਂ ਬਾਹਰ ਤਾਂ। ਕੋਈ ਨਾ, ਕੋਈ ਨਾ, ਕੋਈ ਨਾ, ਪੈ ਰੱਖ ਯਾਰ ਬੜਾ ਯਾਰ ਭੈਣ ਚੋ ਬੱਚਿਆਂ ਪਿੱਛੇ ਵੀ ਜਾਣਾ ਹੋਣਾ, ਘਰ ਵਾਲੇ ਨਹੀਂ ਤੜਦੇ ਪਈ ਆ ਬਖਾਨਾ। ਉਹ ਦੇਖ ਲੈ, ਇੱਕ ਤਾਂ ਗਿਆ ਕਾਲਾ ਜਿਹਾ ਤਾਂ ਹੈਂ, ਇਹਦਾ ਕਿੱਥੇ ਖੜਨਾ ਹੈ? ਹਾਂਜੀ, ਬੱਚੇ ਘਰ ਤੇ ਹੀ ਸਾਰੇ ਅੰਦਰ, ਘਰ ਵਾਲੇ ਤਾਂ ਸਾਰੇ ਬੱਚੇ ਅੰਦਰ ਹੋ ਗਏ। ਛਤਰੀ ਚੱਕ ਲਈ, ਬੱਚੇ ਹਜੇ ਵੀ ਉੱਡੇ ਫਿਰਦੇ ਦੋਵੇਂ ਰਹਿ ਗਏ ਪਿੰਡ।
ਬਸ ਬਸ ਬਹੁਤ।
ਠੀਕ ਹੈ, ਆਇਆ ਆਇਆ, ਕੋਈ ਨਾ। ਛਤਰੀ ਚੱਕਦੇ ਆ, ਚੱਲਦੇ ਆ। ਰਹਿ ਵਾਲੇ ਝੰਡੀ ਨੇ ਤਾਂ ਫੋਨ ਚੱਕਿਆ ਨਹੀਂ ਕੰਜਰ ਦੇ ਨੇ, ਪਤਾ ਨਹੀਂ ਲੱਗੇ ਹੀ ਨਹੀਂ। ਉਹ ਜਿਹੜਾ ਜਵਾਕ ਆਉਂਦਾ ਉਹਦਾ ਆਪਣੇ ਕੋਲ, ਉਹਨੇ ਦੱਸਿਆ ਫਿਰ ਮੈਨੂੰ, ਕਹਿੰਦਾ ਬੱਚੇ ਉੱਡੇ ਫਿਰਦੇ, ਆ ਜਾਓ ਬਈ। ਮੈਂ ਵੀ ਆ ਗਈ ਬਈ।
ਗੱਲ ਸੁਣ ਵੇਖੀ।
ਹਾਂ ਹਾਂ।
ਆਪਾਂ ਪ੍ਰੇਮ ਨੂੰ ਫੋਨ ਲਾ ਕੇ ਮੋੜ ਦੇਣਾ ਨਾ।
ਹਾਂ ਹਾਂ, ਇਹ ਤਾਂ ਹੈ। ਹਾਂਜੀ, ਲੇਟ ਹੋ ਗਏ ਜੀ। ਬਾਕੀ ਸਾਡਾ ਭੈੜਾ ਹੀ ਮਾੜਾ ਹੈ, ਜਦੋਂ ਅਸੀਂ ਆਉਂਦੇ ਆ ਉਦੋਂ ਤਾਂ ਖੱਬੇ ਹੀ ਪੈ ਜਾਂਦਾ। ਬੱਚੇ ਹੁਣੀ ਬਸ ਮੂਰੇ ਮੂਰੇ ਕਹਿੰਦੇ ਵੀ ਹੁਣੇ ਹੀ ਬੈਠੇ ਇੱਧਰਲੀ ਸਾਈਡ ਕਿਸੇ ਪਾਸੇ ਵੀ ਇੱਧਰ ਨੂੰ ਗਏ ਸੀ, ਰੱਬ ਜਾਣੇ ਵੀ ਬੈਠੇ ਆ ਕਿ ਇੱਥੋਂ ਦੀ ਗਾਂਹ ਵਾਲੇ ਪਿੰਡ ਟੱਪ ਗਏ ਹੋਣੇ ਯਾਰ।
ਓਏ ਬੋਰਡ ਤੇ ਕੀ ਚਿੱਟਾ ਆ?
ਉਹ ਤਾਂ ਪੱਤਾ ਚਮਕਦਾ ਹੋਣਾ ਬੋਰਡ ਦਾ। ਚਲੋ ਭਾਲਦੇ ਆ ਯਾਰ ਹੈ, ਚੱਲ ਦੇਖ ਲੈਂਦੇ ਆ, ਪੱਤਾ ਹੀ ਚਮਕਦਾ ਹੋਣਾ।
ਬਗਲਾ।
ਪੱਤਾ ਨਹੀਂ ਚਮਕਦਾ ਹੋਣਾ।
ਇੱਕ ਨਾ ਕੋਠੀ ਤੇ ਇੱਕ ਡਾਊਟ ਕੱਢ ਲੈ, ਕੋਠੀ ਤੇ ਸ਼ੱਕ ਪੈ ਸੀ ਮੈਨੂੰ ਜੇ ਬੈਠਾ ਹੁੰਦਾ, ਰੱਤੀ ਤਾਂ ਹੁੰਦੀ ਸੀ ਉਹਦੀ। ਪਤਾ ਹੈ ਮੈਨੂੰ, ਪਤਾ ਚਾਚਾ ਜੀ, ਇਹ ਤਾਂ ਉਹ ਸ਼ੋਰ ਨੇ ਉਡਾਇਆ ਹੋਊਗਾ। ਆਇਆ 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 ਪੁੱਤ, ਆਇਆ ਆਇਆ ਆਇਆ। ਇੱਕ ਕਿੱਥੇ ਆ ਗਿਆ ਬਈ ਬੱਚਾ? ਆ ਬੈਠਾ ਕੱਛ ਟੌਰੀ ਵਾਲਾ, ਐਂ ਨਾ ਇੱਥੇ ਆ ਗਿਆ, ਰਹਿ ਗਈ। ਆਇਆ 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 ਆਇਆ।
ਆਇਆ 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 ਆਇਆ। ਮੈਂ ਉੱਡ ਗਿਆ ਓਏ ਸਾਲਾ। ਹੋ ਹੋ, ਕੀ ਯਾਰ, ਬੜੀ ਭਗਾਈ ਕਰਾਈ ਇਹਨਾਂ ਨੇ ਯਾਰ। ਇੱਕ ਯਾਰ ਹੁਣ ਨਿੰਮ 'ਚ ਬੈਠੇ ਮੈਨੂੰ ਆਪਣਾ ਲੱਗਦਾ ਉਹ ਵੀ ਯਾਰ, ਇੱਕ ਹੋ ਬੈਠਾ ਨਿੰਮ 'ਚ, ਉਹ ਤਾਂ ਉਹ ਵੀ ਆਪਣਾ ਲੱਗਦਾ। ਇਹ ਹੋਰ ਦੀ ਕੋਠੀ ਤੇ ਬਹਿ ਗਿਆ ਯਾਰ ਆ ਕੇ। ਛੱਡੋ ਯਾਰ। ਹਾਂਜੀ, ਬੱਚੇ ਦੋਵੇਂ ਦੇਖ ਲਏ, ਕੋ ਇੱਕ ਬਗਲਾਂ ਲਾ ਬੈਠਾ ਨਿੰਮ 'ਚ।
ਇਹਦਾ ਤਾਂ ਪਹਿਲਾਂ ਹੀ ਭੁਲੇਖਾ ਪਿਆ ਸੀ ਆਪਾਂ ਨੂੰ।
ਠੀਕ ਹੈ, ਇਹ ਤਾਂ ਪਹਿਲਾਂ ਹੀ ਭੁਲੇਖਾ ਪੈ ਗਿਆ ਹਨਾ। ਬਗਲਾਂ ਵਾਲਾ ਆ ਬੈਠਾ ਆਪਣਾ ਸ਼ਾਹ ਅੱਖਾਂ, ਤੇ ਦੂਜਾ ਹੋ ਬੈਠਾ ਬਈ ਰੱਤਾ। ਤੇ ਇੱਥੇ ਛਤਰੀ ਲੈ ਕੇ ਆਪਾਂ ਆਪ ਹੀ ਚੱਲੇ ਗਏ, ਚੱਲ ਚੱਲ ਗਏ, ਆਇਆ।
ਆਪ ਹੀ ਚੱਲ। ਕਿਤੇ ਨਹੀਂ ਆਉਂਦਾ।
ਹਾਂਜੀ, ਕਰਦੇ ਛਤਰੀ ਬੱਬਾ ਵਾਲੀ ਨਾ ਇੱਥੇ ਖੋਲ। ਹਾਂ, ਬਾਤੀ ਦੀ ਖੋਲ। ਰੱਤਾ ਚੱਸ ਕਰੀ ਜਾਂਦਾ ਹੁੰਦੀ ਓਏ, ਬਗਲਾਂ ਵਾਲਾ ਪਤਾ ਨਹੀਂ ਆਵੇ ਨਾ ਆਵੇ, ਰੱਤਾ ਚੱਸ ਕਰਦਾ ਪੂਰੀ। ਤਾਂ ਤਾਰਾਂ 'ਚ ਰੱਖੀ ਨਿਗਾ ਚੰਗਾ, ਕਿਤੇ ਵੜਾ ਕੇ ਵੈਣ ਨਿਰਾ ਲੋਹੀ ਹੈ। ਬਹੁਤ ਆ, ਮੈਂ ਲੱਗਣਾ ਇੰਨੀ ਵਾਧੂ ਆ।
ਉਹ ਸ਼ੋਰ ਨੂੰ ਨਾਲ ਲਿਆਉਣਾ ਸੀ
ਨਾ ਕੋਈ ਨਾ ਕੋਈ ਨਾ, ਐਡਾ ਕੋਈ ਚੱਕਰ ਨਹੀਂ। ਡੋਡਾ ਮਿਸਰੀ ਬੜਕਾਈ।
ਪਹਿਲਾਂ ਉਹ।
ਆਇਆ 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 ਆਇਆ। ਚੱਸ ਕਰਦਾ ਓਏ ਓਏ, ਸਿੱਧੇ ਚੱਕ ਕੇ ਉਹ ਆਇਆ ਆਊਗਾ ਓਏ। ਮੈਂ ਤਾਂ ਕਹਿਣਾ ਉਹ ਗਾਂਹ ਕਰ ਲਾ ਉੱਥੇ ਓਏ, ਉਹ ਆਜੂ ਆਪਣਾ ਓਏ। ਥੱਲੋਂ ਹੀ ਟਪਾ ਕੇ ਗਾਂਹ ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ। ਆਊਗਾ ਆਊਗਾ ਆਊਗਾ, ਬੱਚਾ ਆਊਗਾ ਆਪਣਾ, ਗਰੰਟੀ ਹੈ। ਚੱਲ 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 ਚੱਲ। ਇਹ ਕਿਹੜਾ ਉੱਚੇ ਛੱਤਰਾਂ ਤੇ ਬੈਠਣ ਦੀ ਆਦਤ ਹੈ।
ਇੰਨੀ ਕੁ ਸਹੀ ਆ।
ਜਮਾਂ ਸਹੀ ਹੈ, ਜਮਾਂ ਸਹੀ ਹੈ ਬਸ। ਹਾਂ ਹਾਂ ਹਾਂ, ਆ ਆ ਆ ਆਇਆ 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 ਆਇਆ। ਕੀ ਯਾਰ, ਬੜਾ ਭੈਣ ਚ ਭਕਾਈ ਕਰਾਈ ਲੱਟਾਂ ਨੇ ਇਹਨਾਂ ਨੇ। ਇਹ ਬੱਚਾ ਚੱਸ ਕਰਦਾ ਹੁੰਦੀ ਪਹਿਲਾਂ ਤਾਂ ਪੂਰੀ ਚੱਸ। ਹਾਂਜੀ, ਉਹ ਕੱਚ ਟੌਰੀ ਵਾਲਾ ਉੱਥੋਂ ਉੱਡ ਕੇ ਬਈ ਹੁਣ ਟਾਵਰ ਤੇ ਆ ਕੇ ਬਹਿ ਗਿਆ ਇੱਧਰਲੇ ਪਾਸੇ, ਠੀਕ ਹੈ। ਤੇ ਚਲੋ ਕੋਈ ਸੀਨ ਨਹੀਂ, ਫਿਰ ਰਾਤ ਨੂੰ ਟਾਵਰ ਤੇ ਚੜ ਜਾਂਗੇ, ਹੋਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਫਿਰ ਤੇ ਇੱਕ ਬਗਲਾਂ ਵਾਲਾ ਬੈਠਾ ਨਿੰਮ ਚ, ਉਹਨੂੰ ਵੀ ਯਾਰ ਰਾਤ ਨੂੰ ਨਹੀਂ ਤੇ ਹੁਣ ਛਤਰੀ ਛੁਤਰੀ ਪੈਰਾਂ ਪੂਰਾਂ ਚਲਾ ਕੇ ਦੇਖਦੇ ਆ ਫੜਿਆ ਗਿਆ ਤਾਂ ਕੀ ਹਿਸਾਬ ਕਿਤਾਬ ਹੈ ਹਨਾ। ਹਾਂਜੀ ਬਾਈ ਜਮਾਂ ਨਾ ਇੱਕ ਨਾ ਜਿੱਥੇ ਅੱਜ ਜਿਨ੍ਹਾਂ ਦੇ ਘਰੇ ਹੁਣ ਛਤਰੀ ਲਾਈ ਸੀ ਨਾ ਜੀ, ਨਾ ਸਾਨੂੰ ਪਾਣੀ ਪਿਆ ਨਾ ਸਾਨੂੰ ਠੰਡਾ ਪਿਆ, ਇੰਨਾ ਕੁ ਜ਼ਿਆਦੇ ਚੰਗਾ ਨੇਚਰ ਸੀ ਨਾ ਮਾਤਾ ਦਾ।
ਸਾਡੀ ਬੁੜੀ ਮੈਂ ਕਿਤੇ ਕਿਤੇ ਹੋਰ ਗਈ। ਉਹ ਮੈਂ ਤੈਨੂੰ ਦੱਸਦਾ, ਮੈਂ ਤਾਂ ਖੜਾ ਬਾਹਰ ਤੇ ਮਾਤਾ ਮੇਰੇ ਨੂੰ ਇਹ ਕਿਹਾ ਸੀ, ਮੈਂ ਸਤਿ ਸ਼੍ਰੀ ਅਕਾਲ ਜੀ। ਕਹਿੰਦੀ ਇੱਥੇ ਆ, ਅੰਦਰ ਆ ਜਾ ਪੁੱਤ, ਅੰਦਰ ਆ ਕੇ ਫਿਰ ਬਾਹਰ।
ਅਸੀਂ ਤਾਂ ਵੀਹ ਚਲਾਈ ਖੜੇ ਸੀ, ਆਪ ਬੋਲ ਮਾਰ ਕੇ ਅੰਦਰ ਛਤਰੀ ਲਵਾਈ ਮਾਤਾ ਨੇ ਤੇ ਹਨਾ, ਪਾਣੀ ਪੁੱਛਿਆ, ਠੰਡਾ ਪੁੱਛਿਆ।
ਮੈਂ ਆਹ ਚੀਜ਼ਾਂ ਵੇਖ ਕੇ ਖੁਸ਼ ਹੁੰਨਾ ਬਾਜ਼ੀਆਂ ਤੇ ਵੀ।
ਮੈਂ ਫੈਨ ਹੋ ਗਿਆ ਯਾਰ ਮਾਤਾ ਦਾ, ਗੱਲ ਮੁੱਕੀ ਰਾਤ ਗਈ। ਇੰਨਾ ਕੁ ਜ਼ਿਆਦਾ ਵਧੀਆ ਨੇਚਰ ਬਾਈ, ਇੰਨਾ ਕੁ ਜ਼ਿਆਦਾ ਵਧੀਆ ਟਰੀਟ ਕੀਤਾ ਨਾ ਸਾਨੂੰ, ਬਸ ਯਾਰ ਅੱਖਾਂ 'ਚੋਂ ਪਾਣੀ ਆ ਗਿਆ ਸਾਡੇ। ਇੱਕ ਬੱਚਾ ਤਾਂ ਬੈਠਾ ਹੁਣ ਆਪਣਾ, ਹੁਣ ਇਹਨੂੰ ਲਾਉਣ ਦੀ ਕੋਸ਼ਿਸ਼ ਕਰਦਾ ਬਗਲਾਂ ਵਾਲੇ ਨੂੰ, ਠੀਕ ਹੈ। ਬਗਲਾਂ ਵਾਲਾ ਇਹ ਬੈਠਾ ਤੇ ਦੂਜਾ ਬੈਠਾ ਟਾਵਰ 'ਚ ਆਪਣਾ।
ਉਹ ਤਾਂ ਤੈਨੂੰ ਮੈਂ ਦੱਸਤਾ ਆਪਣੇ ਪਿੰਡ ਕੰਨੀ ਗਿਆ।
ਹਾਂ ਹਾਂ ਹਾਂ, ਚਲੋ ਦੇਖਦੇ ਹਾਂ ਕੀ ਬਣਦਾ। ਇਹ ਬੱਚਾ ਤਾਂ ਉੱਡਣ ਦੀ ਤਿਆਰੀ 'ਚ ਆ ਬਈ। ਫਿਰ ਮੈਂ ਚੋਬਰ ਨੂੰ ਹੁਣ ਸਕੀਮ ਲਾਈ, ਮੈਂ ਕਿਹਾ ਐਂ ਕਰ ਤੂੰ ਉਹਨਾਂ ਦੇ ਘਰੇ ਛਤਰੀ ਲਾ ਹਨਾ, ਜਿੱਥੇ ਜਿਹੜੀ ਮਾਤਾ ਦੇ ਘਰੇ ਪਹਿਲਾਂ ਲਾਈ ਸੀ ਉਹ ਸਾਹਮਣੇ ਘਰ ਵਾਲਿਆਂ ਦੇ ਉਹ ਉੱਥੇ, ਤੇ ਮੈਂ ਕਿਹਾ ਮੈਂ ਇਧਰੋਂ ਉਡਾ ਦੂੰਗਾ ਤੇ ਤੂੰ ਛਤਰੀ ਉਹ ਛਤਰੀ ਲਾ ਦੀ ਚੋਬਰ ਨੇ ਉਹਦੇ ਕੋਲ। ਹਾਂ ਓਕੇ, ਉਹ ਛਤਰੀ ਲਾ ਦੀ ਤੇ ਮੈਂ ਇਧਰੋਂ ਉਡਾਉਣਾ ਇਹਨੂੰ। ਬੜਕਾਈ ਉਡਾਉਣਾ ਚੰਗਾ ਇਹਨੂੰ ਮੈਂ ਹਟ ਤੇ ਇਧਰੋਂ ਡਾਗੇ ਇਹਨੂੰ ਬੱਚੇ ਨੂੰ। ਇੱਕ ਮਿੰਟ, ਭੈਣ ਉੱਡਦੇ ਹੀ ਨਹੀਂ ਤਾਂ ਇੱਕ ਮਿੰਟ ਰੁਕੋ, ਮੈਨੂੰ ਉਡਾ ਦਿੰਦੇ ਹੋ। ਹਾਂਜੀ, ਬਹੁਤ ਭੱਜੇ ਬਈ, ਬਹੁਤ ਭਗਾਈ ਕੀਤੀ, ਦਿਨ ਛਿਪ ਗਿਆ, ਹਜੇ ਰਹਿ ਕੇ ਹੀ ਫਿਰਦੇ ਆ। ਠੀਕ ਹੈ,
ਬਲੱਡ ਲਾਈਨ ਮਝੈਲੀ ਟੀਟੀ ਕੋਲਟ ਸਟਾਰ।
ਤੇ ਹੁਣ ਬਈ ਟਾਵਰ ਤੇ ਚੜ੍ਹਦੇ ਆ, ਪੁੱਛ ਕੇ ਨੰਬਰ ਲੈਤਾ, ਚੜ੍ਹਨ ਦਿੱਤਾ ਤਾਂ ਟਾਵਰ ਤੇ ਚੜ੍ਹ ਜਾਂਗੇ। ਬਾਕੀ ਬਗਾਨੇ ਪਿੰਡ ਜ਼ੋਰ ਨਹੀਂ ਚੱਲਦਾ ਤੇ ਆਪਦੇ ਪਿੰਡ ਤਾਂ ਅਸੀਂ ਪਰਵਾਹ ਹੀ ਨਹੀਂ ਕਰਨੀ ਸੀ, ਹਨਾ। ਤੇ ਇੱਕ ਇੱਕ ਬੱਚਾ ਤਾਂ ਕਨਫਰਮ ਆ ਆਪਣਾ ਕੱਚ ਟੌਰੀ ਵਾਲਾ ਤਾਂ ਟਾਵਰ ਤੇ, ਠੀਕ ਆ ਬਈ। ਤੇ ਇੱਕ ਬਗਲਾਂ ਵਾਲਾ ਬਈ, ਬਗਲਾਂ ਵਾਲਾ ਬਹੁਤ ਉੱਡਿਆ, ਦੂਜੀ ਵਾਰੀ ਵੀ ਹੱਥ ਨਹੀਂ ਡਿੱਗਿਆ ਬਈ ਉਹ। ਓਏ ਜਦੋਂ ਜਿਹੜਾ ਬੈਠਣਾ ਬੈਠਣਾ ਨਿੰਮ ਤੇ, ਜਦੋਂ ਨਿੰਮ ਤੋਂ ਉਡਾਦਾ ਨਾ ਫਿਰ ਦਿਨ ਛਿਪੇ ਡਿੱਗਿਆ ਵੀ ਉਹ ਕੁਟੀਆ ਦੇ ਤੇ ਗੁਰਦੁਆਰੇ ਦੇ ਸੰਨ ਚ, ਉਹ ਵੀ ਸੰਖਿਆ ਹੈ।
ਪਹਿਲਾਂ ਤਾਂ ਪਹਿਲਾਂ ਤਾਂ ਘਰ ਉੱਡੇ ਫਿਰਿਆ ਤੇ ਜਦੋਂ ਦਿਸਣੋਂ ਹਟ ਗਿਆ ਉਦੋਂ ਜਮਾ ਨੀਵਾਂ ਹੋ ਗਿਆ, ਉਦੋਂ ਜਮਾ ਲਹਿਰਾਂ ਤੇ ਹੋ ਗਿਆ ਸੀ।
ਹਾਂ ਹਾਂ, ਹੋਰ ਯਾਰ। ਚਲੋ ਹੁਣ ਇੱਕ ਬੱਚਾ ਸਾਡੀ ਨਿਗਾਹ 'ਚ ਬੈਠਾ ਜਿਹੜਾ, ਉਹ ਪੁੱਛਦੇ ਆ ਟਾਵਰ ਤੇ ਫੋਨ ਲਾਉਣੇ ਆ, ਜੇ ਚੜਨ ਦਿੱਤਾ ਤਾਂ ਚੜ ਜਾਂਗੇ ਬਈ। ਆ ਗਿਆ ਆ ਗਿਆ ਆ ਗਿਆ ਆ ਗਿਆ ਓਏ, ਉਧਰ ਹੀ ਲੈ ਚੱਲਦਾ। ਚੱਲ ਇੱਥੇ ਹੀ ਰੋਕ ਦੇ, ਕੋਈ ਨਾ। ਦੂਜੇ ਮੋਟਰਸਾਈਕਲ ਕਿੱਥੇ ਬਾਹਰ ਚ ਖੜਾ ਸੀਗਾ ਓਏ? ਇਹਨੂੰ ਇੱਥੇ ਠਾਲ ਦੇ, ਕੋਈ ਗੱਲ ਨਹੀਂ, ਖੜਾ ਰਹਿਣ ਦੇ ਬਾਹਰ 'ਚ ਹੀ। ਬਾਈ ਬਹੁਤ ਭਗਾਈ ਵੀ ਆਏ ਤਾਂ ਸੌਣ ਲੱਗੇ ਯਾਰ, ਅੱਜ ਤਾਂ ਨਾ ਸਵਾਦ ਬਹੁਤ ਆਇਆ, ਇਹੋ ਜੀ ਕੋਈ ਗੱਲ ਨਹੀਂ, ਸਵਾਦ ਨਹੀਂ ਆਇਆ, ਠੀਕ ਹੈ। ਪਰ ਯਾਰ ਰਹਿ ਕੇ ਵਾਲਿਆਂ ਨੇ ਨਾ ਦਿਲ ਤੋੜਤਾ, ਜਿਨ੍ਹਾਂ ਨੂੰ ਅਸੀਂ ਲਾਏ ਸੀ ਨਾ ਫੋਨ ਟਾਵਰ ਵਾਲੇ ਘਰਾਂ ਨੂੰ, ਹਨਾ, ਉਹ ਖਾਚੀ ਨਿਕਲੇ। ਅਸੀਂ ਏਡੇ ਪਿਆਰ ਨਾਲ ਪੁੱਛਿਆ, ਬਾਈ ਜੀ ਅਸੀਂ ਟਾਵਰ ਤੇ ਚੜ੍ਹਨਾ ਮਿਹਨਤ ਕਰਕੇ, ਉਹ ਹੈ ਨਹੀਂ। ਕਈ ਗੰਦ ਲੋਕਾਂ ਨਾਲ ਅਕਲ ਹੁੰਦੀ ਨਹੀਂ, ਜਿਹਦਾ ਇੰਨਾ ਆਦਰ ਮਾਨ ਨਾ ਰਾਸ ਹੀ ਨਹੀਂ ਆਉਂਦਾ।
ਮੈਂ ਐ ਐ ਜਿਵੇਂ ਬਾਹਰ ਆ ਨਾ, ਇੱਥੇ ਆਈ ਖੜਾ ਛਤਰੀ, ਤੇ ਉਹ ਆਂਟੀ ਵੇਖ ਕੇ ਐਂ ਹੱਸੀ ਜਾਵੇ।
ਹੂੰ ਹਾਂ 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 ਹਾਂ, ਠੰਡਾ ਲਿਆਈ।
ਮੈਂ ਸਤਿ ਸ੍ਰੀ ਅਕਾਲ ਮਾਤਾ ਜੀ, ਤੇ ਉਹਨੇ ਘਰੇ ਸੱਦ ਲਿਆ ਆਪ, ਪਹਿਲਾਂ ਪਾਣੀ ਲਿਆਇਆ, ਫਿਰ ਨਾਲ ਠੰਡਾ ਲਿਆਈ। ਤੇ ਉਹ ਕਹਿੰਦੀ ਕਹਿੰਦੀ ਪਹਿਲਾਂ ਕੁੱਤੀ ਉੱਠੀ, ਕਹਿੰਦੀ ਕੁੱਤੀ ਤੋਂ ਡਰੀ ਕੁਛ ਨਹੀਂ ਕਹਿੰਦੀ, ਕਹਿੰਦੀ ਜੇ ਕੋਈ ਲੋੜ ਹੋਈ ਮੈਨੂੰ ਬੋਲ ਮਾਰ, ਕਹਿੰਦੀ ਇੱਥੇ ਹੀ ਆ ਮੈਂ।
ਹਾਂ,
ਮੈਂ ਕੋਈ ਨਹੀਂ ਮਾਤਾ।
ਉਹੀ ਤਾਂ ਗੱਲ ਆ ਯਾਰ, ਉਹ ਵੀ ਤਾਂ ਲੋਕ ਹੀ ਹੁੰਦੇ ਆ, ਉਹ ਵੀ ਤਾਂ ਬੰਦੇ ਹੀ ਹੁੰਦੇ ਆ।
ਤੇ ਉਹ ਕਈ ਤਾਂ ਆਹੋ ਇਹ ਤਾਂ ਗੱਲ ਆ ਯਾਰ,
ਤੇ ਇਹ ਇਹ ਆਖੇ ਵੀ ਅਸੀਂ ਤਾਂ ਨਹੀਂ ਚੜਨ ਦਿੰਦੇ, ਆਖੇ ਨਾ ਗੋਲੇ ਉੱਡਦੇ ਆ, ਇਹ ਹੁੰਦਾ ਉਹ ਹੁੰਦਾ, ਹਨਾ। ਮੈਂ ਕਿਹਾ ਗੋਲੇ ਸੁੱਟਣਾ ਸਿਆਣੇ ਆ, ਤੁਸੀਂ ਕੂਸੇ ਹੋ।
ਮੈਂ ਇੰਨੀ ਗਾਰੰਟੀ ਲੈ ਲੈਣਾ ਗੋਲਿਆਂ ਨੂੰ ਇੰਨੀ ਕੁ ਸੂਹ ਹੁੰਦੀ ਆ ਨਾ, ਉਹ ਟਾਵਰ ਕਿੰਨੇ ਵਾਰੀ ਚੜੇ ਟਾਵਰਾਂ ਤੇ ਪਈ ਯਾਰ।
ਆ ਲੈ, ਗੋਲਾ ਰਾਤ ਨੂੰ ਨਹੀਂ ਡਿੱਗਦਾ, ਗੋਲਾ ਡਿੱਗਦਾ ਹੀ ਨਹੀਂ, ਗੋਲਾ ਡਿੱਗਦਾ ਹੀ ਨਹੀਂ ਰਾਤ ਨੂੰ, ਗਰੰਟੀ ਹੈ।
ਇੱਧਰ ਕਰ ਯਾਰ,
ਅਖੇ ਗੋਲੇ ਐ ਉੱਡਦੇ ਜੀ, ਮੈਂ ਕਿਹਾ ਗੋਲੇ ਸੁੱਟਣਾ ਸਿਆਣੇ ਆ, ਤੁਸੀਂ ਕਲੰਨ ਕੂਸੇ ਇਕੱਠੇ ਹੋਏ ਸਾਰੇ।
ਸਹੀ ਗੱਲ ਹੈ।
ਬਹੁਤ ਹਰਖ ਹੈ ਭੈਣ ਦੀ ਟਾਵਰ ਚੱਲਾਂ ਬੁੰਡ ਚੱਲ ਲਓ ਟਾਵਰ, ਸਹੀ ਗੱਲ ਹੈ।
ਦੀ ਫੁੱਦੀ ਹੈ ਨਾ।
ਐਵੇਂ ਹਰਖ ਚੜਦਾ ਗਲੱਕਾਂ ਤੇ ਯਾਰ, ਕੀ ਆ ਟਾਵਰ, ਕਿੱਡੀ ਗੱਲ ਹਨਾ, ਤਾਂ ਚੜ ਸਾਡੀ ਅਸੀਂ ਆਪ ਦੇ ਰਿਸਕ ਤੇ ਚੜਨਾ ਸੀ। ਹਾਂ ਸੱਚ ਬਈ ਇੱਕ ਗੱਲ ਹੋਰ ਤੇ ਛੱਡ ਢੂਆ ਮਾਰ ਯਾਰ, ਜਾਣ ਦੇ, ਏਡੀ ਕੋਈ ਗੱਲ ਨਹੀਂ ਗੀ। ਇੱਕ ਬਈ ਕਾਲੀ ਦਾ ਵੀ ਆਪਣੀ ਦਾ ਫੋਨ ਆਇਆ ਸੀ ਹੱਥ ਨੇ ਕੁਛ, ਕਹਿੰਦਾ ਛੇ ਵਜੇ ਕਾਲੀ ਵੀ ਉੱਡੀ ਫਿਰਦੀ ਸੀ ਆਪਣੀ ਰੋਜੀ ਕਾਲੀ ਮਖਿਆਲੀ। ਨਹੀਂ ਲਾਈਟਾਂ ਲੂਟਾਂ ਛੱਡ, ਚਲੋ ਬਾਬੇ ਕੋਈ ਨਾ, ਲਾਈਟਾਂ ਲੂਟਾਂ ਛੱਡੀਏ ਬਈ, ਹਨਾ। ਹੈ ਇਹਨੂੰ ਫੜ ਲਾ ਵਿਚਾਰੇ ਨੂੰ ਯਾਰ, ਤੇ ਉਹ ਕਹਿੰਦਾ ਉਹ ਬੈਠਾ ਜਾਲ 'ਚ, ਹੱਥ ਉੱਚੇ ਚੱਕ ਕੇ ਫੜ ਲਾ। ਚਲੋ ਲਾਈਟਾਂ ਲੂਟਾਂ ਛੱਡਦੇ ਆ ਬਈ, ਟਾਈਮ ਲੈਪਸ ਤੇ ਲਾਉਣੇ ਆ ਫੋਨ, ਹਨਾ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਕਰਦੇ ਆ ਯਾਰ।
ਇੱਧਰ ਛੱਡ ਦਾਂ ਕਰਾਂ
ਹਾਂ ਛੱਡ ਦੇ ਛੱਡ ਦੇ, ਇੱਧਰ ਮਰਜ਼ੀ ਛੱਡ ਦੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਤੀਰ ਕਿੱਧਰ ਗਿਆ ਆਪਣਾ?
ਸਰ ਕਤੀੜ ਕਿੱਧਰ ਗਿਆ ਆਪਣਾ? ਇਹ ਕੋਲੇ ਸੀਗਾ।
ਇੱਥੇ ਸੀਗਾ।
ਚੱਲ ਕੋਈ ਨਾ, ਠੀਕ ਹੈ ਠੀਕ ਹੈ, ਚੱਲ ਕੋਈ ਨਾ, ਛੱਡੋ।
ਹਾਂ, ਭੌਂਕੀ ਜਾਂਦਾ ਜਦੋਂ ਮੈਂ ਸਾਹ ਭੌਂਕਦਾ ਬਾਬਾ।
ਚਲੋ ਲਾਈਟਾਂ ਲੂਟਾਂ ਜਗਾਈਏ ਯਾਰ, ਬਣਾਈਏ ਪਲਾਨ ਯਾਰ, ਕੰਮ ਦਾਣਾ ਪਾਣੀ ਦਾ ਲੇਟ ਬਹੁਤ ਹੋ ਗਿਆ ਅੱਜ ਵੀ। ਹਾਂਜੀ ਠੀਕ ਹੈ, ਡਨ ਹੈ ਜੀ, ਲਾ ਦੇ ਫੋਨ ਟਾਈਮ ਲੈਪਸ ਤੇ ਬਈ ਹੁਣ, ਠੀਕ ਹੈ ਕਿ ਨਹੀਂ?
ਹਾਂਜੀ, ਕਰੀਏ ਜੀ ਪ੍ਰੇਮ ਦਾ ਬੱਚਾ ਵਾਪਸ ਫੇਰ। ਆ ਗਿਆ ਲੈਣ, ਆਇਆ ਤਾਂ ਬੜੀ ਲੇਟ ਹੈ। ਮੈਂ ਚੱਲ ਕੋਈ ਚੱਕਰ ਨਹੀਂ, ਨਹੀਂ ਫਿਰ ਲੱਗਣ ਦਾ ਹੱਕ ਵੀ ਨਹੀਂ ਪ੍ਰੇਮ। ਲੈ ਪ੍ਰੇਮ, ਦੂਜੀ ਵਾਰੀ ਵੀ ਹੁਣ ਸਾਂਭ ਕੇ ਰੱਖੀ ਬਾਈ ਬਣੇ, ਚੰਗਾ।
ਹੂੰ ਹੁਣ ਮੈਂ ਕੱਢਦਾ ਹੀ ਨਹੀਂ ਬਾਹਰ।
ਚੱਕਰ ਕੀ ਆ ਨਾ, ਮੈਂ ਉਹ ਤਾਂ ਕੋਈ ਗੱਲ ਨਹੀਂ, ਮੈਂ ਕਈ ਨਾ ਯਾਰ ਨਾ ਜਾਲ ਜੂਲ ਤੇ ਆ ਕੇ ਬਹਿ ਜਾਂਦਾ, ਮੈਂ ਬਿੱਲੀ ਬੁੱਲੀ ਲੈ ਜਾਂਦੇ ਚੱਕ ਕੇ, ਤਾਂ ਕਰਕੇ ਹੁਣ ਬਾਈ ਬਣੇ ਕੱਢੀ ਨਾ ਭਰਾ ਬਣੇ, ਚੰਗਾ।
ਨਹੀਂ ਇਹ ਹੁਣ ਬਸ ਰੋਜ਼ ਹੀ
ਆਉਣਾ ਹੀ ਨਹੀਂ ਇੱਥੇ ਹੀ ਹੈ ਮੇਰੇ ਕੋਲੇ, ਮੈਨੂੰ ਪਤਾ ਹੈਗਾ, ਠੀਕ ਹੈ।
ਹੂੰ, ਹੁਣ ਨਹੀਂ ਕੱਢਦੇ।
ਤੇ ਇੱਕ ਕਾਲੀ ਕਬੂਤਰੀ ਨਿਗਾਹ ਰੱਖੀ ਆਪਣੀ ਦੀ, ਜੇ ਪਤਾ ਲੱਗਿਆ ਤਾਂ ਜਮਾਂ ਕਾਲੀ ਕੱਲ ਦੀ ਨਿਕਲੀ ਹੈ।
ਕਾਲੀ ਜਮਾਂ ਕਾਲੀ ਆ।
ਤੇ ਇੱਕ ਅੱਜ ਦੋ ਬੱਚੇ ਨਿਕਲੇ, ਕਈ ਵਾਰੀ ਕੱਲ ਨੂੰ ਵਾਪਸ ਵੂਪਸ ਮੁੜੇ ਆਉਂਦੇ ਆ, ਤੇ ਉਹਦੀ ਮਾੜੀ ਮੋਟੀ ਗੌਰ ਰੱਖੀ, ਚੰਗਾ, ਠੀਕ ਹੈ।
ਠੀਕ ਆ। ਕੋਈ ਨਾ, ਕੋਈ ਨਾ।
ਬਾਕੀ ਓਕੇ ਆ, ਡਨ ਆ, ਬੱਚਾ ਲੈ ਜਾ। ਹੋਰ ਸੈੱਟ ਹੈ?
ਓਕੇ ਓਕੇ ਵਧੀਆ।
ਹੋਰ ਕੋਈ ਸੇਵਾ ਦੱਸੋ ਸਾਡੇ ਜੋਗੀ ਜੀ।
ਮਿਹਰਬਾਨੀ।
ਓਕੇ ਜੀ, ਧੰਨਵਾਦ। ਚੱਲੀਓ ਅੰਦਰੋਂ ਹੁਣ ਤੂੰ, ਚੱਲ ਚੱਲ ਅੰਦਰ ਅੰਦਰ। ਹਾਂਜੀ ਮੇਰੇ ਦੋਸਤੋ, ਤੇ ਠੀਕ ਹੈ ਜੀ, ਇਧਰੋਂ ਪ੍ਰੇਮ ਨੂੰ ਉਹਦਾ ਬੱਚਾ ਵੀ ਵਾਪਸ ਕਰਤਾ ਹਨਾ। ਤੇ ਹੁਣ ਚੱਲਦੇ ਆਂ ਘਰੇ ਆਪਾਂ ਫਿਰ। ਹਾਂ ਹਾਂ ਬੇਟਾ ਆ ਜਾ, ਚੌਲ ਕਰਨੇ ਕਰ ਲਾ, ਮੁੜ ਕੇ ਨਹਾਉਣ ਜਾਣਾ ਮੈਂ। ਆ ਜਾ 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 ਆ ਜਾ, ਮੁੜ ਕੇ ਨਹਾ ਨੂੰ ਆਵਾਂ ਯਾਰ ਮੈਂ, ਠੀਕ ਹੈ। ਕਰੋ ਫਿਰ ਆਉਣੇ ਇੱਧਰ ਨਾਲੇ ਵੀਡੀਓ ਵਗੈਰਾ ਅਪਲੋਡ ਕਰਾਂਗੇ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਕੇ ਰੋਟੀ ਪਾਣੀ ਖਾ ਕੇ। ਆਹੋ, ਹੁਣ ਥੋੜਾ ਜਿਹਾ ਆਰਾਮ ਆਇਆ ਬਾਬਿਓ, ਠੀਕ ਹੈ। ਤੇ ਬਸ ਠੀਕ ਹੈ ਯਾਰ ਬ్రో, ਹੁਣ ਲਾਈਟਾਂ ਲੂਟਾਂ ਕਰ ਦਈਏ ਬੰਦ, ਆਂਡੇ ਉਂਡੇ ਚੈੱਕ ਕਰ ਲਈਏ, ਕਬੂਤਰ ਚੈੱਕ ਕਰ ਲਈਏ। ਤੇ ਅੱਜ ਤਾਂ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ ਵਿੱਚ ਹੀ ਰਹਿ ਗਿਆ, ਰੰਗ ਰੁੰਗ ਹਨਾ। ਇੱਕ ਬੱਚੇ ਦੀ ਬਗਲ ਕੀਤੀ ਮੈਂ ਮੈਂ ਸੋਚਿਆ ਸੀ ਸਾਰੇ ਬੱਚਿਆਂ ਰੰਗ ਲਾ ਦਾਂਗਾ ਜੇ ਟੂ ਜ਼ੈਡ ਨਾ, ਤੇ ਕੱਲ ਤੋਂ ਫਿਰ ਤੜਕੇ ਤੋਂ ਵਧੀਆ ਬਾਇਆ ਕਰਾਂਗੇ ਬਾਹਰ ਕੱਢ ਕੇ। ਤੇ ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਚਲੋ ਕਰੀ ਮੈਂ ਆਂਡੇ ਉਂਡੇ ਚੈੱਕ ਕਰ ਲਾਂ ਕਬੂਤਰਾਂ ਦੇ, ਲਾਈਟਾਂ ਲੂਟਾਂ ਬੁਝਾ ਲਾਂ, ਬਸ ਠੀਕ ਆ। ਉਸ ਤੋਂ ਬਾਅਦ ਡਨ ਹੀ ਹੈ ਕੰਮ ਨਾ, ਬਾਕੀ ਤੁਹਾਡੇ ਸਾਹਮਣੇ ਜਿਹੜਾ ਕੁਝ ਹੋਇਆ ਅੱਜ। ਚਲੋ ਅਰਦਾਸ ਕਰੋ ਵੀ ਕਬੂਤਰ ਆਪਣੇ ਮਿਲ ਜਾਣ ਵੀ ਜਿੰਨੇ ਬਾਹਰ ਆ ਹਨਾ। ਭੂਆਂ ਦੀ ਆਪਣੇ ਕੋਲੇ ਵਾਧੂ ਆ, ਖੁੱਡੇ ਭਰੇ ਪਏ ਆ, ਪਰ ਨਹੀਂ ਯਾਰ ਦਿਲ ਲੱਗੀ ਚੀਜ਼ ਹਨਾ, ਫਰਕ ਤਾਂ ਪੈਂਦਾ ਹੀ ਹੈ। ਹੁਣ ਮੈਨੂੰ ਇਹਨਾਂ ਦੀ ਕਲਪਨਾ ਹੋਈ ਪਈ ਹੈ, ਮਤਲਬ ਮੈਨੂੰ ਹੋਰ ਕਲਪਨਾ, ਹੁਣ ਮੈਨੂੰ ਕਬੂਤਰਾਂ ਦੀ ਟੈਨਸ਼ਨ ਹੋਈ ਪਈ ਵੀ ਭਾਵੇਂ ਮੇਰੇ ਬੱਚੇ ਬਾਹਰ ਫਿਰਦੇ ਆਪਣੇ ਦੋ ਹਨਾ, ਆਪਣੇ ਇੱਕ ਆਪਣੀ ਕਾਲੀ ਬਾਹਰ ਫਿਰਦੀ ਹੈ। ਚੱਲ ਕਾਲੀ ਦਾ ਜਦੋਂ ਗੋਸ਼ੇ ਨੇ ਰਿਪੋਰਟ ਦਿੱਤੀ, ਕਹਿੰਦਾ ਛੇ ਵਜੇ ਫਿਰਦੀ ਵੇਖੀ ਸੀ, ਕਹਿੰਦਾ ਆਪਣੇ ਘਰ ਤੇ ਫਿਰਦੀ ਸੀ ਇੱਥੇ ਹੀ। ਤੇ ਮੈਨੂੰ ਉਦੋਂ ਮਾੜਾ ਜਿਹਾ ਹੌਸਲਾ ਹੋਇਆ, ਮੈਂ ਕਿਹਾ ਚੱਲ ਫਿਰਦੀ ਤਾਂ ਹੈਗੀ ਆ ਹਜੇ, ਬਿੱਲੀ ਕੁੱਤੇ ਨੇ ਨਹੀਂ ਖਾਧੀ, ਅੱਜ ਨਾ ਖਾ ਜੇ ਭੈਣ ਚੋ ਕਿਤੇ ਕਿਸਮ ਦੀ ਬਾਹਲੀ ਮਾੜੀ ਹੈ। ਚਲੋ ਠੀਕ ਆ, ਡਨ ਆ ਬਾਬੇ, ਓਕੇ। ਬਸ ਮੈਂ ਕਰ ਦੇ ਕਰ ਲਾਂ ਚੈੱਕ ਸਾਰਾ ਕਬੂਤਰਾਂ ਦਾ ਕੰਮ ਧੰਦਾ, ਤੇ ਹੁਣ ਕੱਲ ਨੂੰ ਹੀ ਦੇਖਦੇ ਆ, ਰਾਤ ਦੀ ਰਾਏ ਕਰੀ ਹੁੰਦੀ ਆ ਮਾੜੀ ਵੀ ਕੱਲ ਨੂੰ ਕੀ ਕਰਨਾ। ਹੋਪ ਸੋ ਕੱਲ ਤੋਂ ਕੰਮ ਚੰਗਾ ਹੀ ਹੋਵੇ।
ਓਕੇ ਜੀ, ਕੱਲ੍ਹ ਮਤਲਬ ਵੀ ਸਕੈਜੂਲ ਕੱਲ੍ਹ ਤੋਂ ਤੁਹਾਨੂੰ ਸ਼ਾਇਦ ਮੇਬੀ ਸੈੱਟ ਹੀ ਮਿਲੇ ਆਪਣਾ, ਤੇ ਜੇ ਸਕੈਜੂਲ ਸੈੱਟ ਆ ਤਾਂ ਸਾਰਾ ਕੁਝ ਸੈੱਟ ਹੈ, ਤੇ ਕਿਸਮਤ ਹੀ ਮਾੜੀ ਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ। ਓਕੇ ਜੀ, bye bye, good night, love you ਸੋਹਣੇ ਸਾਰੇ।